ਜੇ Delhi 'ਚ ਘਪਲਾ ਤੇ Punjab 'ਚ ਤਾਂ ਹੈ ਹੀ। ਇੱਥੇ Punjab ਦੀ ਸਰਕਾਰ Delhi ਦੀ ਕੇਂਦਰ ਦੀ ਸਰਕਾਰ ਦੇ ਇਸ਼ਾਰੇ ਤੇ ਚੱਲ ਰਹੀ। ਮੈਂ ਮਹਿਸੂਸ ਕਰਦਾ ਕਿ ਕੇਂਦਰ ਦੀ ਸਰਕਾਰ Bhagwant Mann ਪ੍ਰਤੀ ਸੌਫਟ ਹੈ। ਕਾਂਗਰਸ ਵੇਲੇ ਵੀ ਇਹੀ ਕੁਝ ਤਰਨ ਤਾਰਨ 'ਚ ਹੋਇਆ ਸੀ। ਇਹਨਾਂ ਨੇ ਸੀਬੀਆਈ ਇਨਕੁਆਇਰੀ ਮੰਗੀ ਸੀ ਔਰ ਵਜ਼ੀਰ ਦਾ ਅਸਤੀਫਾ ਮੰਗਿਆ ਸੀ। ਫਿਰ ਅੱਜ ਕਿਉਂ ਨਹੀਂ ਸੀਬੀਆਈ ਇਨਕੁਆਇਰੀ? ਅੱਜ ਅਸਤੀਫਾ ਕਿਉਂ ਨਹੀਂ ਹਰਪਾਲ ਚੀਮੇ ਦਾ?
ਬਜ਼ੁਰਗ ਸਹੀ ਕਹਾ ਕਰਤੇ ਥੇ ਕਿ ਸ਼ਰਾਬ ਆਪਕੋ ਬਰਬਾਦ ਕਰ ਦੇਗੀ। ਇਹ ਤੰਜ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਬਿਕਰਮ ਸਿੰਘ ਮਜੀਠੀਆ ਨੇ ਆਮ ਆਦਮੀ ਪਾਰਟੀ ਤੇ ਕੱਸਿਆ ਹੈ, ਕਿਉਂਕਿ Delhi ਸ਼ਰਾਬ ਨੀਤੀ ਦੇ ਕਥਿਤ ਘੁਟਾਲੇ ਦਾ ਮਾਸਟਰਮਾਈਂਡ ਦੱਸ Arvind Kejriwal ਨੂੰ ED ਨੇ ਗ੍ਰਿਫਤਾਰ ਕਰ ਲਿਆ। ਕੇਜਰੀਵਾਲ ਫਿਲਹਾਲ ED ਦੇ ਰਿਮਾਂਡ ਤੇ ਨੇ, ਪਰ ਇੱਧਰ Punjab ਤੱਕ ਇਸ ਮਸਲੇ ਦਾ ਸੇਕ ਆਇਆ। ਬਿਕਰਮ ਸਿੰਘ ਮਜੀਠੀਆ ਨੇ ਤੰਜ ਕੱਸਿਆ ਕਿ ਬਜ਼ੁਰਗ ਸਹੀ ਕਹਿੰਦੇ ਸੀ ਕਿ ਸ਼ਰਾਬ ਆਪ ਨੂੰ ਬਰਬਾਦ ਕਰ ਦੇਵੇਗੀ। ਬਿਕਰਮ ਸਿੰਘ ਮਜੀਠੀਆ ਇੱਥੇ ਹੀ ਨਹੀਂ ਰੁਕੇ। ਉਹਨਾਂ ਨੇ ਕਿਹਾ, ਜੇਕਰ Delhi 'ਚ ਘਪਲਾ ਹੋਇਆ ਤਾਂ Punjab ਦੀ ਵੀ ਪੜਤਾਲ ਹੋਵੇ, ਕਿਉਂਕਿ ਦੋਵਾਂ ਥਾਵਾਂ ਤੇ ਇੱਕੋ ਹੀ ਪਾਲਿਸੀ ਹੈ।
ਜਿਨ੍ਹਾਂ ਬੰਦਿਆਂ ਨੇ Delhi ਘਪਲਾ ਕੀਤਾ ਔਰ ਜੋ ਪਾਲਿਸੀ ਬਣਾਈ ਗਈ ਸੀ, ਉਹੀ ਪਾਲਿਸੀ Punjab 'ਚ ਬਣਾਈ ਗਈ ਹੈ, ਉਹੀ ਮਾਰਜਨਸ ਇਨਕਰੀਜ਼ ਕੀਤੇ ਗਏ, ਉਹੀ ਲੋਕ ਨੇ। ਤੇ ਜੇ Delhi 'ਚ ਘਪਲਾ ਤੇ Punjab 'ਚ ਤਾਂ ਹੈ ਹੀ। ਤੁਸੀਂ ਕਿਵੇਂ L1 77 ਤੋਂ ਘਟਾ ਕੇ 7 ਕਰਤੇ ਔਰ 4 ਬੰਦੇ, 3 ਬੰਦੇ ਸਾਰਾ ਮੁਨਾਫਾ ਕਮਾ ਗਏ। ਉਹ ਕੌਣ ਜਿਹੜੇ Delhi ਫੜ ਕੇ ਅੰਦਰ ਦਿੱਤੇ? ਇਨਕੁਆਇਰੀ ਦਾ ਵਿਸ਼ਾ, ਮਗਰ Punjab 'ਚ ਮੈਂ ਸਮਝਦਾ ਇਨਕੁਆਇਰੀ ਨਹੀਂ ਹੋ ਰਹੀ, ਕਿਉਂਕਿ ਕਿਤੇ ਨਾ ਕਿਤੇ Punjab ਦੀ ਸਰਕਾਰ Delhi ਦੀ ਕੇਂਦਰ ਦੀ ਸਰਕਾਰ ਦੇ ਇਸ਼ਾਰੇ ਤੇ ਚੱਲ ਰਹੀ ਹੈ। ਦੇਖੋ, ਕੱਲ ਵੀ ਸ਼ਰਾਬ ਰਿਲੇਟਡ ਡੈਥਸ ਹੋਈਆਂ ਨੇ, ਐਕਸਾਈਜ਼ ਮਿਨਿਸਟਰ ਦੇ ਹਲਕੇ 'ਚ ਹੋਈ ਹੈ ਔਰ ਇਹੀ ਕੇਜਰੀਵਾਲ ਸਾਹਿਬ ਔਰ ਐਕਸਾਈਜ਼ ਮਿਨਿਸਟਰ Bhagwant Mann, ਉਸ ਵੇਲੇ ਮੈਂ ਉਹ ਵੀਡੀਓਜ਼ ਟਵੀਟ ਕੀਤੀਆਂ, ਕਾਂਗਰਸ ਵੇਲੇ ਵੀ ਇਹੀ ਕੁਝ ਤਰਨ ਤਾਰਨ 'ਚ ਹੋਇਆ ਸੀ। ਇਹਨਾਂ ਨੇ ਸੀਬੀਆਈ ਇਨਕੁਆਇਰੀ ਮੰਗੀ ਸੀ ਔਰ ਵਜ਼ੀਰ ਦਾ ਅਸਤੀਫਾ ਮੰਗਿਆ ਸੀ। ਫਿਰ ਅੱਜ ਕਿਉਂ ਨਹੀਂ ਸੀਬੀਆਈ ਇਨਕੁਆਇਰੀ? ਅੱਜ ਅਸਤੀਫਾ ਕਿਉਂ ਨਹੀਂ ਹਰਪਾਲ ਚੀਮੇ ਦਾ?